ਜਲੰਧਰ ਦਿਹਾਤੀ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਦਰਅਸਲ ਦਿਹਾਤੀ ਪੁਲਿਸ ਨੇ ਬਦਨਾਮ ਅਪਰਾਧੀ ਵਿਜੇ ਮਸੀਹ ਨੂੰ ਫਿਲੌਰ 'ਚੋਂ ਗ੍ਰਿਫਤਾਰ ਕੀਤਾ ਹੈ। ਪੁਲਿਸ ਤੇ ਹਿੰਸਕ ਹਮਲੇ ਤੋਂ ਬਾਅਦ ਦਸ ਪਰਿਵਾਰਕ ਮੈਂਬਰਾਂ ਤੇ ਕਤਲ ਦੀ ਕੋਸ਼ਿਸ਼ ਕਰਨ ਦਾ ਮਾਮਲਾ ਦਰਜ ਕੀਤਾ ਗਿਆ। ਪੁਲਿਸ ਟੀਮ ਨੇ ਹਿਰਾਸਤ ਵਿੱਚ ਲਏ ਵਿਅਕਤੀਆਂ ਦੇ ਵਿੱਚ ਕੁਝ ਔਰਤਾਂ ਵੀ ਸ਼ਾਮਿਲ ਨੇ। ਪੁਲਿਸ ਟੀਮ ਨੇ ਹਿੰਸਕ ਹਮਲੇ ਦੇ ਵਿੱਚ ਵਰਤੀਆਂ ਗਈਆਂ ਰੌਡਾਂ ਅਤੇ ਕਿਰਪਾਨਾਂ ਵੀ ਜ਼ਬਤ ਕੀਤੀਆਂ ਨੇ। ਪੁਲਿਸ ਮੁਲਾਜ਼ਮਾਂ ਤੇ ਹਮਲਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਐਸਐਸਪੀ ਖੱਕ ਦੇ ਵੱਲੋਂ ਵੱਡਾ ਬਿਆਨ ਵੀ ਦਿੱਤਾ ਗਿਆ। ਦੱਸ ਦਈਏ, ਉੱਚੀ ਘਾਟੀ ਦੇ ਵਿੱਚ ਛਾਪੇਮਾਰੀ ਦੌਰਾਨ ਇੱਕ ਪੁਲਿਸ ਪਾਰਟੀ ਤੇ ਹਮਲਾ ਕਰਨ ਤੋਂ ਬਾਅਦ ਜਲੰਧਰ ਦਿਹਾਤੀ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦੇ ਹੋਏ ਬਦਨਾਮ ਅਪਰਾਧੀ ਵਿਜੇ ਮਸੀਹ ਨੂੰ ਗਿਆਰਾਂ ਲੋਕਾਂ ਦੇ ਸਮੇਤ ਗ੍ਰਿਫਤਾਰ ਕੀਤਾ ਹੈ। ਹਮਲੇ ਦੇ ਵਿੱਚ ਵਰਤੀਆਂ ਗਈਆਂ ਰੌਡ ਅਤੇ ਕਿਰਪਾਨਾਂ ਦੇ ਨਾਲ ਲੈਸ ਮੁਲਜ਼ਮਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੇ ਵਿੱਚ ਅੱਠ ਔਰਤਾਂ ਤੇ ਤਿੰਨ ਪੁਰਸ਼ ਸ਼ਾਮਿਲ ਹਨ। ਇਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਕ ਨੇ ਦੱਸਿਆ ਕਿ ਛਾਪੇਮਾਰੀ ਦੇ ਵਿੱਚ ਸਖਤ ਅਪਰਾਧੀ ਅਤੇ ਨਸ਼ਾ ਤਸਕਰ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ। ਉਸੇ ਦੇ ਹਿੱਸੇ ਦੇ ਵਜੋਂ ਫਿਲੌਰ ਦੇ ਵਿੱਚ ਸਰਵਣ ਸਿੰਘ ਬਲ ਦੀ ਦੇਖਰੇਖ 'ਚ ਥਾਣਾ ਫਿਲੌਰ ਦੇ ਐਸਐਚਓ ਇੰਸਪੈਕਟਰ ਸੰਜੀਵ ਕਪੂਰ ਨੇ ਆਪਣੀ ਪੁਲਿਸ ਟੀਮ ਦੇ ਨਾਲ ਖਾਸ ਤਰੀਕੇ ਦੇ ਨਾਲ ਇਹ ਚੈਕਿੰਗ ਅਤੇ ਛਾਪੇਮਾਰੀ ਕੀਤੀ ਹੈ। ਇਸ ਦੇ ਵਿੱਚ ਲੋੜੀਂਦੇ ਮੁਲਜ਼ਮ ਵਿਜੇ ਮਸੀਹ ਦੀ ਰਿਹਾਇਸ਼ ਤੇ ਜਾ ਕੇ ਜਦੋਂ ਛਾਪੇਮਾਰੀ ਕੀਤੀ ਗਈ ਤਾਂ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਹਮਲਾ ਕਰ ਦਿੱਤਾ ਤੇ ਗਿਆਰਾਂ ਲੋਕਾਂ ਦੇ ਸਮੇਤ ਵਿਜੇ ਮਸੀਹ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਕਿਸੇ ਵੇਲੇ ਨਹੀਂ ਹੁੰਦੀ। ਉੱਚੀ ਘਾਟੀ ਵੀ one of that type of area ਹੈਗਾ, ਬਟ ਉੱਥੇ ਪੁਲਿਸ ਨੇ ਕੱਲ੍ਹ ਪੂਰਾ ਘੇਰਾ ਪਾ ਕੇ, ਉਹਦੇ ਇਨਰ ਕੋਰਡਨ, ਆਊਟਰ ਕੋਰਡਨ ਲਾ ਕੇ ਉਹਨਾਂ ਨੇ ਇੱਕ ਮੈਟੀਕੂਲਸਲੀ ਜਿਹੜਾ ਆਪਰੇਸ਼ਨ ਆ ਉਹਨੂੰ ਉੱਥੇ ਪਲਾਨ ਕੀਤਾ ਔਰ ਉਹਨੂੰ ਐਗਜ਼ੀਕਿਊਟ ਕੀਤਾ। ਔਰ ਟੋਟਲ ਬੰਦੇ, ਮਤਲਬ ਕਿ ਇਸ ਆਪਰੇਸ਼ਨ ਦੀ ਸਕਸੈਸ ਇਹ ਹੈਗੀ ਹੈ ਵੀ ਜਿੰਨੇ ਬੰਦਿਆਂ ਨੇ ਪੁਲਿਸ ਤੇ ਅਟੈਕ ਕੀਤਾ ਸੀਗਾ, ਜਿਨ੍ਹਾਂ ਨੇ ਆਬਸਟਰਕਟ ਕੀਤਾ ਸੀਗਾ ਪੁਲਿਸ ਨੂੰ ਡਿਊਟੀ ਕਰਨ 'ਚ, ਉਹ ਸਾਰੇ ਅਰੈਸਟ ਕਰ। ਇਹ ਸਾਰਾ ਇਨਵੈਸਟੀਗੇਟ ਕੀਤਾ ਜਾਊਗਾ ਜੀ। ਇਹ ਬਿਲਕੁਲ ਤੁਹਾਡਾ ਵਾਜਬ ਕੁਐਸਚਨ ਹੈਗਾ ਵੀ ਜੇ ਉੱਤੇ ਇੰਨੀਆਂ ਐਫ ਆਈ ਆਰਸ ਹੈਗੀਆਂ, ਉਹ ਐਫ ਆਈ ਆਰ ਦੇ ਵਿੱਚ ਲਾਸਟ ਕਦੋਂ ਬਾਹਰ ਆਇਆ, ਕਿਹੜੀ ਐਫ ਆਈ ਆਰ 'ਚ ਉਹ ਅੰਦਰ ਗਿਆ, ਕਿੱਦਾਂ ਬਾਹਰ ਆਇਆ, ਬਾਹਰ ਆ ਕੇ ਉਹਨੇ ਕਿਹੜਾ ਕਿਹੜਾ ਕ੍ਰਾਈਮ ਕੀਤਾ, ਹੁਣ ਕਿੱਦਾਂ ਐਕਟਿਵ ਹੋ ਗਿਆ ਦੁਬਾਰਾ, ਇਹ ਸਾਰੀ ਗੱਲ ਇਨਵੈਸਟੀਗੇਟ ਕੀਤੀ। ਮੇਰੇ ਹਿਸਾਬ ਨਾਲ ਕੱਲ੍ਹ ਮਿਨੀਮਮ ਉੱਥੇ ਤੀਹ ਤੋਂ ਚਾਲੀ ਦੇ ਕਰੀਬ ਮੁਲਾਜ਼ਮ ਜਿਹੜੇ ਹੈਗੇ ਆ, ਉਹ ਆਲੇ ਦੁਆਲੇ ਚੌਂਕੀਆਂ ਦੇ, ਥਾਣਿਆਂ ਦੇ ਇਕੱਠੇ ਕਰਕੇ ਉਹਨਾਂ ਨੇ ਆਪਰੇਸ਼ਨ ਕੀਤਾ। ਡੀਐਸਪੀ ਸਬ ਡਿਵੀਜ਼ਨ ਫਿਲੌਰ ਦੀ ਸੁਪਰਵਿਜ਼ਨ 'ਚ ਹੋਇਆ, ਐਸਐਚਓ ਗੁਰਾਇਆ ਔਰ ਫਿਲੌਰ ਕੰਬਾਈਨਡ ਟੀਮਾਂ ਦੇ ਨਾਲ ਉਹਨਾਂ ਨੇ ਕੀਤਾ। Let us ਸੀ, ਬਿਲਕੁਲ ਕੀਤੀ ਜਾਊਗੀ ਜੀ। ਇਹਦਾ ਜਿਹੜਾ ਵੀ ਜੋ ਕੁਝ ਵੀ ਇਹਨੇ ਡਰੱਗ ਦੀ ਅਹ, ਤੋਂ ਬਣਾਇਆ ਹੋਇਆ, ਉਹ ਸਾਰਾ ਕੁਝ ਇਹਦਾ ਫਰੀਜ਼ ਨਹੀਂ, ਜ਼ਬਤ ਵੀ ਕੀਤਾ ਜਾਊ। ਨਹੀਂ, ਹੁਣ ਤੱਕ ਤਾਂ ਅਸੀਂ ਇਹਦੇ ਕੋਲ ਡੈਡਲੀ ਜਿਹੜੇ ਸ਼ਾਰਪ ਐਜ ਵੈਪਨਸ ਹੈਗੇ ਆ, ਉਹ ਤਾਂ ਬਰਾਮਦ ਕੀਤੇ ਹੈਗੇ ਆ, but we are looking for the arms also. ਇਸ ਜੋ ਜਿੱਦਾਂ ਦਾ ਇਹਦਾ ਪ੍ਰੋਫਾਈਲਿੰਗ ਹੈਗੀ ਹੈ, ਸਾਨੂੰ ਹੋਰ ਵੀ ਆਸ ਹੈ ਵੀ ਡਿਊਰਿੰਗ ਪੁਲਿਸ ਰਿਮਾਂਡ, ਹਲੇ ਤੱਕ ਤਾਂ ਉਹ ਇੰਜਰਡ ਹੈਗਾ, ਉਹਦੇ ਰਿਮਾਂਡ ਲੈਣ ਤੋਂ ਬਾਅਦ ਸਾਨੂੰ ਹੋਰ ਵੀ ਜਿਹੜੀ ਹੈ ਰਿਕਵਰੀਜ਼ ਹੋ ਸਕਦੀ।
Bureau report, On Point.